ਮਨਕਤਾਰ ਅंसारी ਆਪਾਂ ਸਾਰੇ ਜਾਣਦੇ ਆ ਜਿਹੜੇ ਕਾਂਗਰਸੀ ਨੇਤਾ ਦੀਆਂ ਛਾਂ ਨਾਲ ਤੇ ਸਾਬਕਾ ਮੁੱਖ ਮੰਤਰੀ ਦੇ ਇਸ਼ਾਰੇ ਦੇ ਉੱਤੇ ਇੱਥੇ ਮੰਤਰੀ ਵੀ ਰੱਖਦੇ ਰਹੇ ਆ ਤੇ ਮੁੱਖ ਮੰਤਰੀ ਵੀ ਰੱਖਦੇ ਰਹੇ ਆ ਅੱਜ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ ਵਾ ਕਿ ਜੋ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਪੰਜਾਬ ਦੀ ਧਰਤੀ ਦੇ ਉੱਤੇ ਜਗ੍ਹਾ ਨਹੀਂ ਦਿੱਤੀ ਜਾਊਗੀ ਇਹ ਸਿੱਧਾ ਸੰਦੇਸ਼ ਆ ਅੱਜ ਜੇ ਤੁਸੀਂ ਆਪਣੀਆਂ ਵਾਲੀਆਂ ਗੱਲਾਂ ਸਾਡੇ ਉੱਤੇ ਥੋਪਣ ਨੂੰ ਫਿਰਦੇ ਹੋ ਉਹ ਗੁਰਦਾਸ ਮਾਨ ਦੀਆਂ ਸਦਨਾ ਨੇ ਕਿ ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਈਆਂ ਇਹਨਾਂ ਲੋਕਾਂ ਦੇ ਲਾਏ ਹੋਏ ਰੋਗ ਅੱਜ ਅਸੀਂ ਇਹਨਾਂ ਦੇ ਕੰਡੇ ਬੀਜੇ ਹੋਏ ਅੱਜ ਚੁਗ ਰਹੇ ਆਂ ਪੰਜਾਬ ਤੇ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਸਰਦਾਰ ਭਗਵੰਤ ਸਿੰਘ ਮਾਨ ਜ਼ਮੀਨ ਦੇ ਨਾਲ ਜੁੜਿਆ ਹੋਇਆ ਮੁੱਖ ਮੰਤਰੀ ਆ ਇਹਨਾਂ ਨੂੰ ਇਸ ਗੱਲਾਂ ਦਾ ਬਰਦਾਸ਼ਤ ਨਹੀਂ ਹੁੰਦਾ ਤੁਸੀਂ ਦੇਖਿਆ ਹੋਣਾ ਕੱਲ ਜਿਵੇਂ ਐਨਓਸੀ ਦਾ ਜਿਹੜਾ ਬਿਲ ਆ ਉਹ ਪਾਸ ਹੋਇਆ ਇਹਨਾਂ ਨੂੰ ਇਹ ਗੱਲਾਂ ਨਹੀਂ ਬਰਦਾਸ਼ਤ ਹੁੰਦੀਆਂ ਇੱਕ ਆਮ ਘਰ ਦਾ ਸਧਾਰਨ ਘਰ ਦਾ ਇੱਕ ਮਾਸਟਰ ਦਾ ਬੇਟਾ ਜਿਹੜਾ ਵਾ ਉਹ ਮੁੱਖ ਮੰਤਰੀ ਬਣ ਕੇ ਅੱਜ ਇਹਨਾਂ ਦੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਝੂਠ ਟੋਲੇ ਹੋਈ ਸੀ ਇਹਨਾਂ ਨੇ ਕੰਡੇ ਬੀਜੇ ਹੋਈ ਸੀ ਅੱਜ ਉਹਨਾਂ ਨੂੰ ਸਾਫ਼ ਕਰ ਰਿਹਾ ਔਰ ਉਹ ਲੋਕਾਂ ਨੂੰ 3.5 ਕਰੋੜ ਲੋਕਾਂ ਨੂੰ ਆਪਣਾ ਵਿਸ਼ਵਾਸ ਜਿਤਾ ਕੇ ਉਹਨਾਂ ਦਾ ਮਨ ਜਿੱਤ ਰਿਹਾ ਇਸ ਕਰਕੇ ਇਹਨਾਂ ਦੇ ਪੈਰ ਨਹੀਂ ਲੱਗ ਰਹੇ ਸਸਤੀ ਨੂੰ ਲੈ ਕੇ ਵੀ ਸਸਤੀੰ ਕਰ ਰਹੇ ਨੇ ਦੇਖੋ ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਇਹ ਮੁੱਦੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਇੱਕ ਇੱਕ ਮੁੱਦੇ ਨੂੰ ਗੰਭੀਰਤਾ ਨਾਲ ਲੈ ਰਿਆ ਹੈ ਇਹ ਉਹ ਮੁੱਖ ਮੰਤਰੀ ਨਹੀਂ ਹੈਗਾ ਵੀ ਮਹਿਲਾਂ ਦੇ ਵਿੱਚ ਪਲ ਕੇ ਤੇ ਮਹਿਲਾਂ ਵਾਲਿਆਂ ਦੀਆਂ ਇਹ ਗੱਲਾਂ ਸੁਣ ਕੇ 5 ਸਾਲ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਆਪਣੀਆਂ ਗੱਲਾਂ ਚ ਹੀ ਰੱਖ ਕੇ ਨਾ ਕਿਸੇ ਨੂੰ ਮਿਲਣਾ ਨਾ ਕਿਸੇ ਦੀ ਗੱਲ ਸੁਣਨੀ ਅੱਜ ਲੋਕਾਂ ਦੀ ਫਰਿਆਦ ਵੀ ਸੁਣੀ ਜਾਂਦੀ ਆ ਤੇ ਲੋਕਾਂ ਦਾ ਕੰਮ ਵੀ ਹੋ ਰਿਹਾ ਅੱਜ ਉਹੀ ਗੱਲਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਅੱਜ ਤਾਂ ਹੀ ਇਹ ਲੋਕ ਉਸ ਗੱਲਾਂ ਨੂੰ ਅੱਜ ਇਹਨਾਂ ਨੂੰ ਚੁਬਦੀਆਂ ਨੇ ਕੰਡਿਆਂ ਤਰ੍ਹਾਂ ਦੇ ਕਿਹਾ ਜਿਵੇਂ ਮੈਂ ਸਵਾਲ ਕੀਤਾ ਪ੍ਰਤਾਪ ਸਿੰਘ ਬਾਜਵੇ ਨੂੰ ਕਿਵੇਂ ਮਹਿਸੂਸ ਹੋਇਆ ਇਹ ਤੁਹਾਡੇ ਲੋਕਾਂ ਦੇ ਕੰਡੇ ਵਿਜੇ ਹੋਇਆ ਇਹ ਤੁਸੀਂ ਆਮ ਆਦਮੀ ਪਾਰਟੀ ਕੋਈ ਇਹਨਾਂ ਨੂੰ ਬਰਾਸਤ ਚ ਨਹੀਂ ਲੈ ਕੇ ਆਈ ਜਿਹੜਾ ਕੋਈ ਤੁਸੀਂ ਦੇ ਕੇ ਗਏ ਸੀਗੇ ਉਹਦੇ ਨਾਲ ਲੜਾਈ ਲੜ ਰਹੇ ਆ ਜਿਹੜਾ ਕੋਈ ਸਾਡੇ ਪੰਜਾਬ ਦੇ ਸਾਢੇ 3 ਕਰੋੜ ਲੋਕਾਂ ਨੂੰ ਚਾਹੀਦਾ ਉਹ ਕੱਲਾ ਕੱਲਾ ਕੰਮ ਕਰ ਰਹੇ ਆ